ਅੱਜ ਮਿਤੀ ਸਤਾਰਾਂ ਛੇ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਪਿੰਡ ਕੋਟ ਬਾਦਲ ਖਾਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ ਇੱਥੋਂ ਦੇ ਮੇਨ ਬੱਸ ਅੱਡਾ ਮਾਰਕੀਟ ਦੇ ਦੁਕਾਨਦਾਰ ਵੀਰਾਂ ਅਤੇ ਪਿੰਡ ਵਾਸੀਆਂ ਵੱਲੋਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਸਾਲਾਨਾ ਛਬੀਲ ਦਾ ਅਤੁੱਟ ਲੰਗਰ ਸੰਗਤਾਂ ਵਿੱਚ ਵਰਤਾਇਆ ਗਿਆ। ਇੱਥੋਂ ਦੇ ਦੁਕਾਨਦਾਰ ਵੀਰਾਂ ਅਤੇ ਪਿੰਡ ਵਾਸੀਆਂ ਨੇ ਇਸ ਛਬੀਲ ਦੀ ਸੇਵਾ ਪੂਰੀ ਤਨਦੇਹੀ ਨਾਲ ਨਿਭਾਈ। ਪੇਸ਼ ਹੈ ਸਾਡੇ ਪੱਤਰਕਾਰ ਬਲਵੀਰ ਸਿੰਘ ਸ਼ਾਹ ਦੀ ਖਾਸ ਰਿਪੋਰਟ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ K D World Punjabi News channel. ਮੈਂ ਬਲਵੀਰ ਸਿੰਘ ਸ਼ਾਹ, ਪੱਤਰਕਾਰ। ਅੱਜ ਅਸੀਂ ਕੋਟ ਬਾਦਲ ਖਾਂ ਜੋ ਅੱਡਾ ਮਾਰਕੀਟ ਹੈ, ਉੱਥੇ ਪਹੁੰਚੇ ਹਾਂ। ਇੱਥੇ ਇੱਥੇ ਸਮੂਹ ਅੱਡਾ ਨਿਵਾਸੀਆਂ ਨੇ, ਜਿਹੜੇ ਦੁਕਾਨਦਾਰ ਵੀਰ ਆ, ਉਹਨਾਂ ਨੇ ਜਿਹੜੀ ਆ ਸਾਲਾਨਾ ਛਬੀਲ ਲਗਾਈ ਆ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਤੇ ਆਪਾਂ ਜਾਣਕਾਰੀ ਲੈਂਦੇ ਹਾਂ ਆਪਣੇ ਨਾਲ ਦੁਕਾਨਦਾਰ ਵੀਰ ਰਾਜਪੂਤ ਜਵੈਲਰ ਤੋਂ ਗੁਰਦੀਪ ਸਿੰਘ ਜੀ, ਉਹਨਾਂ ਦਾ ਵਿਚਾਰ ਲੈਂਦੇ ਆ ਵੀ ਛਬੀਲ ਲਗਾਈ ਆ, ਉਹ ਕੀ ਕਹਿਣਾ ਚਾਹੁੰਦੇ ਆ ਇਸ ਛਬੀਲ ਬਾਰੇ। ਹਾਂਜੀ ਗੁਰਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਅਸੀਂ ਹਰ ਸਾਲ ਅੱਡਾ ਮਾਰਕੀਟ ਵੱਲੋਂ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਬੜੀ ਸ਼ਰਧਾ ਭਾਵਨਾ ਨਾਲ ਰਲ ਮਿਲ ਕੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਉਂਦੇ ਹਾਂ। ਇਸ ਸਾਲ ਵੀ ਐਸਾ ਉਪਰਾਲਾ ਕੀਤਾ ਗਿਆ ਤਾਂ ਕਿ ਜੋ ਅੱਜ ਕੱਲ੍ਹ ਗਰਮੀ ਦਾ ਬਹੁਤ ਮੌਸਮ ਹੈ, ਆਉਂਦੇ ਜਾਂਦੇ ਰਾਹੀਆਂ ਵਾਸਤੇ ਠੰਡੇ ਮਿੱਠੇ ਜਲ ਦੀ ਛਬੀਲ ਦਾ ਉਪਰਾਲਾ ਕੀਤਾ ਹੈ ਤੇ ਸਾਰਿਆਂ ਨੇ ਬੜੇ ਸ਼ਰਧਾ ਭਾਵਨਾ ਨਾਲ ਛਕਿਆ ਵੀ ਹੈ ਅਤੇ ਦੁਕਾਨਦਾਰ ਵੀਰਾਂ ਨੇ ਬੜੇ ਸ਼ਰਧਾ ਭਾਵਨਾ ਨਾਲ ਸੇਵਾ ਵਿੱਚ ਹਿੱਸਾ ਵੀ ਪਾਇਆ ਹੈ। ਜਿੱਥੇ ਧਨ ਨਾਲ ਹਿੱਸਾ ਪਾਇਆ, ਉੱਥੇ ਤਨ ਕਰਕੇ ਵੀ ਸੇਵਾ ਵਿੱਚ ਪੂਰੀ ਤਰ੍ਹਾਂ ਸਮਰਪਿਤ ਹੋਏ। ਤਾਂ ਅਸੀਂ ਆਸ ਕਰਦੇ ਹਾਂ ਕਿ ਹਰ ਸਾਲ ਇਸੇ ਤਰ੍ਹਾਂ ਹੀ ਸਾਰੇ ਅੱਡਾ ਮਾਰਕੀਟ ਦੇ ਭਰਾ ਇਸ ਤਰ੍ਹਾਂ ਹੀ ਸਮਰਪਿਤ ਹੋ ਕੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦ- ਦਿਵਸ ਨੂੰ ਸਮਰਪਿਤ ਹੋ ਕੇ ਇਸ ਤਰ੍ਹਾਂ ਹਰ ਸਾਲ ਛਬੀਲ ਲਗਾਇਆ ਕਰਨਗੇ ਤੇ ਇਸ ਤਰ੍ਹਾਂ ਸੰਗਤਾਂ ਦੀ ਸੇਵਾ ਦਾ ਲੈਂਦੇ।